ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਗੁਰੂ ਘਰ ਦੇ ਵਿੱਚੋਂ ਜੀ ਅਰਦਾਸ ਬੇਨਤੀ ਕਰਕੇ ਯਾਤਰਾ ਆਰੰਭ ਕੀਤੀ ਸਾਈਕਲ ਤੇ ਲੇਹ ਤੱਕ ਗੁਰਦੁਆਰਾ ਪੱਤਰ ਸਾਹਿਬ ਜੀ ਦੀ। ਉੱਥੋਂ ਯਾਤਰਾ ਕਰਦਾ ਹੋਇਆ ਜੀ ਰਾਤ ਪਿੰਡ ਸ਼ੇਰੋਂ, ਜ਼ਿਲ੍ਹਾ ਤਰਨਤਾਰਨ ਸਾਹਿਬ ਦਾ ਪਿੰਡ ਹੈ ਜੀ ਇਹ, ਧੰਨ ਧੰਨ ਬਾਬਾ ਸਿਧਾਣਾ ਸਾਹਿਬ ਜੀ ਸ਼ਹੀਦ। ਇਸ ਗੁਰੂ ਘਰ ਦੇ ਵਿੱਚ ਮੈਂ ਪੜਾਅ ਕੀਤਾ ਹੋਇਆ ਸੀਗਾ। ਇੱਥੋਂ ਦੇ ਪ੍ਰਬੰਧਕਾਂ ਨੇ ਮੇਰਾ ਮਾਣ ਸਨਮਾਨ ਕੀਤਾ ਜੀ, ਬਹੁਤ ਵਧੀਆ ਲੱਗਿਆ। ਅਤੇ ਬਾਬਾ ਨਾਨਕ ਇੱਥੋਂ ਦੀਆਂ ਸੰਗਤਾਂ 'ਤੇ ਅਤੇ ਪ੍ਰਬੰਧਕਾਂ 'ਤੇ ਮਿਹਰ ਭਰਿਆ ਹੱਥ ਰੱਖੇ ਜੀ। ਅਤੇ ਇੱਥੋਂ ਹੁਣ ਚਾਲੇ ਪਾਉਣ ਲੱਗਿਆ ਜੀ ਸ਼੍ਰੀ ਮੁਕਤਸਰ ਸਾਹਿਬ ਵੱਲ, ਪਿੰਡ ਕੋਟਭਾਈ ਵੱਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।